ਅੱਗੇ ਜੇ ਗੱਲ ਕਰੀਏ, ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਬੌਖਲਾਇਆ ਹੋਇਆ ਦਿਖਾਈ ਦੇ ਰਿਹਾ ਹੈ। ਐਲਓਸੀ ਤੇ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਅ, ਦੇਖਿਆ ਜਾਂਦਾ ਹੈ ਕਿ ਗੁਰਦੁਆਰਾ ਸਾਹਿਬ ਨੂੰ ਇਸ ਤੋਂ ਬਾਅਦ ਨੁਕਸਾਨ ਹੁੰਦਾ ਹੈ ਤੇ ਇਸ ਵਿਚਾਲੇ ਦਸ ਭਾਰਤੀਆਂ ਦੀ ਵੀ ਮੌਤ ਹੋ ਜਾਂਦੀ ਹੈ। ਸੋ ਇਸ ਵਕਤ ਦੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਅ, ਦੇਰ ਰਾਤ ਕਰੀਬਨ ਡੇਢ ਵਜੇ ਦੇ ਕਰੀਬ ਦੇਖਿਆ ਗਿਆ ਕਿ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਗਿਆ ਭਾ- ਭਾਰਤ ਦੇ ਫੌਜ ਵੱਲੋਂ, ਭਾਰਤ ਸਰਕਾਰ ਵੱਲੋਂ, ਤੇ ਉੱਥੇ ਹੀ ਪਾਕਿਸਤਾਨ ਵੀ ਇਸ ਚੀਜ਼ ਤੋਂ ਕਾਫੀ ਹੜਬੜਾਇਆ ਤੇ ਬੌਖਲਾਇਆ ਹੋਇਆ ਦਿਖਾਈ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਇਹੋ ਜਿਹੀ ਹਰਕਤਾਂ ਨੂੰ ਅੰਜਾਮ ਦਿੱਤਾ ਗਿਆ। ਤਾਂ ਦੱਸ ਦਈਏ, ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਬੌਖਲਾਇਆ ਹੋਇਆ ਦਿਖਾਈ ਦੇ ਰਿਹਾ ਹੈ। ਸਾਰੀ ਰਾਤ ਐਲਓਸੀ ਤੇ ਗੋਲੀਬਾਰੀ ਕੀਤੀ ਗਈ ਹੈ। ਪੁੱਛ 'ਚ ਗੁਰੂ ਘਰ ਦੀ ਇਮਾਰਤ ਨੂੰ ਨੁਕਸਾਨ ਪਹੁੰਚਾਇਆ ਗਿਆ। ਇਮਾਰਤ ਜਿਹੜੀ ਹੈ ਢਹਿ ਢੇਰੀ ਹੋ ਗਈ, ਦੀਵਾਰ ਢਹਿ ਢੇਰੀ ਹੋ ਗਈ। ਅ, ਗ੍ਰੰਥੀ ਸਿੰਘ ਸਣੇ ਦਸ ਭਾਰਤੀਆਂ ਦੀ ਇਸ ਦੇ ਵਿੱਚ ਮੌਤ ਵੀ ਹੋਈ ਹੈ, ਕਈ ਲੋਕ ਇਸ ਦੇ ਵਿੱਚ ਜ਼ਖਮੀ ਨੇ, ਇਹ ਸੂਚਨਾ ਵੀ ਜਿਹੜੀ ਹੈ ਹਾਸਲ ਹੋਈ ਹੈ। ਸੋ ਅ, ਜਿੱਥੇ ਲਗਾਤਾਰ ਅੱਜ ਸਵੇਰ ਤੋਂ ਹੀ ਅੱਜ ਸਵੇਰ ਤੋਂ ਹੀ ਕਹੀਏ ਜਾਂ ਫਿਰ ਜਦੋਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀਗਾ, ਉਦੋਂ ਤੋਂ ਹੀ ਚਰਚਾਵਾਂ ਨੇ ਕਿ ਕਿਸ ਤਰੀਕੇ ਦੇ ਨਾਲ ਐਕਸ਼ਨ ਲਿਆ ਜਾਵੇਗਾ, ਤੇ ਅੱਜ ਜਦੋਂ ਭਾਰਤੀ ਫੌਜ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ ਅ, ਇਸ ਤੇ ਅ, ਜਿਹੜਾ ਦੇਖਿਆ ਗਿਆ ਕਿ ਪਲਟਵਾਰ ਕੀਤਾ ਗਿਆ। ਇੱਕ ਵਾਰ ਉਹਨਾਂ ਨੇ ਕੀਤਾ ਸੀ, ਪਲਟਵਾਰ ਭਾਰਤ ਨੇ ਕੀਤਾ। ਜਦੋਂ ਇਹ ਪਲਟਵਾਰ ਕੀਤਾ ਗਿਆ ਤੇ ਸਾਰੇ ਹੀ ਦੰਗ ਰਹਿ ਗਏ। ਦੇਰ ਰਾਤ ਜਦੋਂ ਇਹ ਪਲਟਵਾਰ ਹੋਇਆ ਤੇ ਉਸ ਤੋਂ ਬਾਅਦ ਅ, ਉੱਥੇ ਹੀ ਬੌਖਲਾ ਜਾਂਦਾ ਹੈ ਪਾਕਿਸਤਾਨ ਤੇ ਉਹਨਾਂ ਦੇ ਵੱਲੋਂ ਸਾਰੀ ਰਾਤ ਐਲਓਸੀ ਤੇ ਹਮਲਾ ਕੀਤਾ ਜਾਂਦਾ ਹੈ ਤੇ ਪੁੱਛ ਦੇ ਗੁਰੂ ਘਰ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ, ਜਿਸ ਤੋਂ ਬਾਅਦ ਗੁਰੂ ਅ, ਇੱਕ ਗ੍ਰੰਥੀ ਸਿੰਘ ਸਣੇ ਦਸ ਭਾਰਤੀਆਂ ਦੀ ਮੌਤ ਦੀ ਵੀ ਖਬਰ ਸਾਹਮਣੇ ਆ ਰਹੀ ਹੈ।